ਸਿੰਝ ਜਿਹੜਾ ਤੁਹਾਡੇ ਬੇਟੀ ਦੀ ਇੱਕਦਮ ਡੈਥ ਕਿੰਨੀ ਹੋ ਗਈ ਤੇ ਤੁਹਾਨੂੰ ਕਿੰਨਾ ਕਰਜ਼ਾ ਲੈ ਕੇ ਜਿਹੜਾ ਹੈਗਾ ਬਾਹਰ ਕੋ ਜਿਸ ਇਹ ਨਾ ਜੀ ਮੈਂ 9 ਮਹੀਨੇ ਪਹਿਲਾਂ ਪੇ ਜਦੀ ਦਾ ਬੈਂਕ ਤੋਂ ਲੋਨ ਕਰਾ ਕੇ ਕਿਸੇ ਤਰ੍ਹਾਂ ਤੋਂ ਪੈਸੇ ਵੇ ਆਤੇ ਫੜ ਕੇ ਪੇ ਜਾਂਦੀ ਹੈ ਜੀ ਕਿੰਨੇ ਪੈਸੇ ਰਿਸ਼ਤੇਦਾਰਾਂ ਤੋਂ ਜੀ ਲੋਨ ਕਿਟੂ ਘਟ 15 18 ਲੱਖ ਰੁਪਏ ਹਾਲੇ ਵੀ ਮੇਰੇ ਸਿਰ ਅੱਛਾ ਜੀ ਤੇ ਪਹਿਲਾਂ ਤੁਸੀਂ ਜਿਹੜਾ ਹੈਗਾ ਆਪਣੀ ਨੂਨ ਨੂੰ ਭੇਜਿਆ ਪਹਿਲਾਂ ਪਹਿਲਾਂ ਨੂਨ ਨੂੰ ਭੇਜਿਆ ਜੀ ਫਿਰ ਬਾਅਦ ਚ ਮੈਨੂੰ ਬੇਟੇ ਨੂੰ ਭੇਜਿਆ ਜੀ ਬੇਟਾ ਕਿੰਨਾ ਟਾਈਮ ਹੋ ਗਿਆ ਸੀ ਗਏ ਨੂੰ ਇਹ ਨੂੰ ਹੋ ਗਿਆ ਧੀਗਾ ਜੀ 9 ਮਹੀਨੇ ਹੋ ਗਏ ਧੀਗਾ ਜੀ ਗਏ ਨੂੰ ਹਾਂ ਫਿਰ ਹੋਇਆ ਕੀ ਆ ਉੱਥੇ ਹੋਇਆ ਇੱਕਦਮ ਟੈਕ ਜੀ ਬਸ ਕੰਮ ਤੇ ਗਿਆ ਕੰਮ ਤੇ ਜਾ ਕੇ ਉੱਥੇ ਕਹਿੰਦਾ ਉਹ ਨਾਲ ਦੇ ਮੁੰਡੇ ਨੂੰ ਕਬਰਾਟ ਹੋ ਰਹੀ ਆ ਕਬਰਾਟ ਹੋ ਰਹੀ ਆ ਪੁੱਤ ਹੈ ਗਿਆ 10 ਮਿੰਟ ਉਹਨਾਂ ਨੇ ਬੁਲਾਇਆ ਚਾ ਹਸ ਤਲਵੇ ਤ ਹਸ ਤਾਲੇ ਕਹਿੰਦੇ ਵੀ ਤੇ ਡੱਡਾ ਕੀ ਕਾਰਨ ਆ ਜਿਹੜੇ ਲਗਾਤਾਰ ਜਿਹੜੇ ਹੈਗੇ ਮੌਤ ਹੋ ਰਹੇ ਨੇ ਪੰਜਾਬ ਦੇ ਨੌਜਵਾਨਾਂ ਦੀ ਕੰਮ ਨੂੰ ਲੈ ਕੇ ਕੀ ਟੈਨਸ਼ਨ ਆ ਜੂਰੇ ਨੌਕਰੀਆਂ ਨਹੀਂ ਹੈਗੀਆਂ ਉੱਥੇ ਜਾ ਵਕ ਜਾਂਦੇ ਨੇ ਉੱਥੇ ਟੈਨਸ਼ਨ ਵੀ ਲੈਂਦੇ ਵੀ ਕੰਮ ਮਿਲ ਜੇ ਇੱਧਰ ਵੀ ਕਰ ਲਈ ਦੋ ਪੈਸੇ ਕਮਾ ਲਈ ਇੱਧਰੋਂ ਕਮਾ ਲਈ ਮਾਪ ਆਪਣੇ ਕਰਜ਼ਾ ਚੱਕ ਕੇ ਸੰਭੇਜੇ ਤੁਹਾਡੀ ਲਾਸਟ ਗੱਲ ਕਦੋਂ ਹੋਈ ਤੇ ਸਾਡੀ ਲਾਸਟ ਗੱਲ ਤਾਂ ਕੱਲ ਸਾਨੂੰ 11 ਵਜੇ ਬੱਚਿਆਂ ਨੇ ਦੂਜਿਆਂ ਦੇ ਨਾਲ ਦੇ ਨਹੀਂ ਫੋਨ ਕਰਿਆ ਹਾਂ ਉਦੋਂ ਪਹਿਲਾਂ ਵਾਲੀ ਰਾਤ ਨੂੰ ਸਾਡੀ ਗੱਲ ਹੋਈ ਸੀ ਬੇਟੇ ਨਾਲ ਚੰਗਾ ਭਲਾ ਦੀ ਕੀ ਕਹਿੰਦਾ ਸੀ ਕੰਨ ਦੀ ਗਾ ਡੈਡੀ ਮੈਂ ਕੋਈ ਗੱਲ ਹੀ ਖਭਰਾਣਾ ਮੈਂ ਆਪੀ ਤੇਰੀਆਂ ਕਿਸ਼ਤਾ ਕੋ ਤਾਂ ਸਭ ਮੈਂ ਆਪੀ ਲਾਹੂੰਗਾ ਤੋ ਚਿੰਤਾ ਨਾ ਕਰ ਇਹ ਇੱਕੇ ਸਾਰਾ ਏ ਤੁਹਾਡਾ ਬੇਟਾ ਵੀ ਕੱਲਾ ਬੇਟਾ ਧੀਗਾ ਜੀ ਇਹੀ ਸਾਰਾ ਸੱਸੀਆਂ ਪੂਰੀ ਵੀ ਜਿਹੜਾ ਇੱਕ ਵਾਰੀ ਪੈਰਾਂ ਤੇ ਖੜਾ ਕਰਦੀ ਹੈ ਬੜਾਪੇ ਦਾ ਸਾਰਾ ਬਣੂਗਾ ਹਾਂਜੀ ਹਾਂਜੀ ਬੜਾਪੇ ਦਾ ਸਾਰਾ ਬਣੂਗਾ ਜੀ ਹੋਰ ਹੈ ਵੀ ਕੌਣ ਏ ਇਕੱਲਾ ਤਾਂ ਹੈਗਾ ਦੀਆ ਜੀ ਹੂੰ ਤੁਹਾਡੀ ਰਿਟਾਇਰਮੈਂਟ ਵੀ ਨੇੜੇ ਆ। ਹਾਂ ਮੇਰੀ ਰਿਟਾਇਰਮੈਂਟ 27 ਤੇ ਹੈ ਜੀ। 27 ਤੇ ਫਿਰ ਪੈਸੇ ਵੀ ਨਹੀਂ ਦੇ ਰਹੀ ਸਰਕਾਰ ਤਾਂ ਰਿਟਾਇਰਮੈਂਟ ਉਸ ਵੀ ਨਹੀਂ ਨਾ ਸਾਨੂੰ ਪੈਨਸ਼ਨ ਨਾ ਲੈਣਾ ਨਾ ਦੇਣਾ 20-25 ਹਜ਼ਾਰ ਤੇ ਮੜ ਕੁੱਟੀ ਜਾਂਦੇ ਨਹੀਂ ਕਦੇ ਮਲੇ ਕੋਲੇ ਬਾਜੋ ਕਦੇ ਕਿਤੇ ਬਾਜੋ ਕਦੇ ਕਿਤੇ ਬਾਜੋ। ਫਿਰ ਹੁਣ ਘਰ ਦੇ ਵਿੱਚ ਤਾਂ ਸੱੱਤਰ ਵੀ ਕੇ ਬੀਜ ਗਿਆ ਇੱਕ ਇੱਕ ਜਿਹੜਾ ਅੱਖਾਂ ਦਾ ਤਾਰਾ ਸੀ ਉਹ ਵੀ ਚਲਾ ਗਿਆ। ਹਾਂਜੀ ਹਾਂਜੀ। ਹੁਣ ਕੀ ਮੰਗ ਕਰਦੇ ਤੁਸੀਂ? ਮੰਗ ਕਰਦੇ ਆਂ ਸਰਕਾਰ ਤੋਂ ਸਰਦਾਂ ਬਾਪ ਇੱਥੇ ਪੌਡੀ ਦਾ ਘੱਟੋ ਘੱਟ ਸਾਡੇ ਅੱਖਾਂ ਸਾਹਮਣੇ ਸੰਸਕਾਰ ਤਾਂ ਕਰ ਸਕੀਏ ਜਿੰਨਾ ਕਿ ਤਾਂ ਸਰਕਾਰ ਸਾਡਾ ਕਰ ਦੇਵੇ ਜੀ। ਹੂੰ। ਦੇਖੋ ਜੀ ਸਭ ਤੋਂ ਵੱਡਾ ਘਾਟਾ ਨਾ ਪੂਰਾ ਹੋਣ ਵਾਲਾ ਇਹ ਸਰਦੇਵ ਸਿੰਘ ਜਿਹਨੂੰ ਲੱਗਿਆ ਇਹਨਾਂ ਦਾ ਬੇਟਾ ਸਾਲ ਕੁ ਪਹਿਲਾਂ ਜੇ ਗਿਆ ਤੇ ਪਹਿਲਾਂ ਇਹਨਾਂ ਨੇ ਨੋ ਭੇਜੇ ਉਹ ਤੋਂ ਬਾਅਦ ਬੇਟਾ ਭੇਜਿਆ ਪਨਖਲੀ ਤੌਰ ਤੇ ਇਹ ਬੜਾ ਵਿਚਾਰਾ ਗਰੀਬ ਆਦਮੀ ਆ ਹੌਲਕਾਰ ਦਾ ਮਲਾਜਮ ਆ ਮੈਨੂੰ ਅੱਜ ਪਤਾ ਲੱਗਿਆ ਵੀ ਇਹਨਾਂ ਨੂੰ ਪੈਲਸੰਦ ਨਹੀਂ ਮਿਲਦੀਆਂ ਗਈ ਕਰਜ਼ੇ ਦੇ ਪੈਸਾ ਚੱਕ ਇਹਨਾਂ ਨੇ ਭੇਜਿਆ ਤੇ ਸਾਲ ਕੁ ਨੂੰ ਹੋਇਆ ਸੀਗਾ 28 ਸਾਲ ਦੀ ਬੱਚੇ ਦੀ ਜੀ ਉਮਰਤੀ ਤੇ ਕੰਮ ਤੇ ਗਿਆ ਸਵੇਰ ਉੱਠ ਕੇ ਉੱਥੇ ਨਾਲ ਦੇ ਬੱਚਿਆਂ ਨੂੰ ਕਹਿੰਦਾ ਮੈਨੂੰ ਖਵਰਾ ਹਟ ਹੋਈ ਆ ਤੇ 15-20 ਮਿੰਟ ਬਾਅਦ ਉਹਦੀ ਡੈਥ ਹੋ ਗਈ ਆ ਤੇ ਘੰਟੇ ਬਾਅਦ ਹਸਪੀਟਲ ਆਣ ਤੇ ਗਲੇਰ ਕਰਤਾ ਵੀ ਉਹਦੀ ਡੈਥ ਹੋਈ ਆ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆਂ ਵੀ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ ਜਿਨ੍ਹਾਂ ਦੇ ਮਾਂ-ਬਾਪਾ ਦਾ ਪੇਟੇ ਦਾ ਸਹਾਰਾ ਬੱਚੇ ਹੁੰਦੇ ਨੇ ਜਦੋਂ ਉਹ ਚਲੇ ਜਾਂਦੇ ਨੇ ਉਹਨਾਂ ਦਾ ਰੋਟੀ ਦਾ ਕੋਈ ਸਾਧਨ ਨਹੀਂ ਤੇ ਉਹ ਇਹਨਾਂ ਨੂੰ ਸਰਕਾਰਾਂ ਨੂੰ ਇਹਨਾਂ ਬੰਦੇ ਜਰੂਰਤਾਂ ਦੇਣਾ ਚਾਹੀਦਾ ਇਹਨਾਂ ਦੇ ਥੋੜੇ ਬਾਰੇ ਪੈਸੇ ਜਿੰਨੇ ਵੀ ਕਰਫਾ ਦੇ ਸਰਕਾਰ ਦੇਣਾ ਚਾਹੀਦਾ ਤੇ ਜਿਹੜੇ ਬਾਹਲੇ ਬੱਚਿਆਂ ਨਾਲੇ ਘਟਨਾ ਵਾਪਰਦੀਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਸਪੈਸ਼ਲ ਇਹਨਾਂ ਦੀ ਸਕੀਮ ਚਲਾ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਇੱਕ ਲੋਟੋ ਪੁੱਤਰ ਸੀ ਬੜੀਆਂ ਅਸਾਸੀਆ ਬੜਾਪੇ ਦਾ ਸਹਾਰਾ ਬਣੇਗਾ ਸਾਰੀ ਪੂੰਜੀ ਲਾਤੀ ਪੈਸੇ ਬਲਿਉਤਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜੀ ਇਹਨੇ ਵਿਆਹ ਤੇ ਜਾ ਕੇ ਪੈਸੇ ਦਿੱਤੇ ਸੀ ਜੀ ਤੇ ਹੋਏ ਦਾ ਉਹੀ ਸਹਾਰਾ ਤੇ ਉਹੀ ਚਲਿਆ ਗਿਆ ਸਰਕਾਰ ਅਗੇ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਕੋਈ ਗ੍ਰਾਂਟ ਐ ਸਪੈਸ਼ਲ ਜੋ ਕੁਝ ਦੇ ਸਕਦੇ ਨੇ ਜਾਂ ਜਿਹੜੀ ਵੀ ਮਾਦੀ ਮਦਦ ਕਰ ਸਕਦੇ ਨੇ ਇਹਨਾਂ ਨੂੰ ਕਰਨੀ ਚਾਹੀਦੀ ਆ ਕਿਉਂਕਿ ਮੁੰਡੇ ਦਾ ਜਿਹੜਾ ਡੈਡੀ ਹੈ ਸੰਦੇਸ਼ ਸਿੰਘ ਆ ਇਹ ਹੋਮ ਕਾਰਡ ਦੇ ਮਰਾਜ਼ਮ ਆ ਇਹ ਹੈਂਡੀਕੈਪਡ ਆ ਜੀ ਆਪੇ ਕਰਨ ਕੰਮ ਕਰਨ ਯੋਗ ਆ ਨੇ ਥੋੜੇ ਦਿਨਾਂ ਤੱਕ ਕਰੀ ਪੇਲਸਣਾ ਮੇਰੇ ਕੋਲ ਥੋੜੇ ਟਾਈਮ ਲਈ ਸਾਲ ਤੋਂ ਤੱਕ ਇਹ ਪੇਲਸਣ ਤੇ ਆ ਜਾਂਦਾ ਉਹ ਸਰਕਾਰ ਇਹਨਾਂ ਨੂੰ ਦੇ ਰਹੀ ਨਹੀਂ ਰਹੀ ਇਹਨਾਂ ਬੜੇ ਪਿਤੇ ਵਿੱਚ ਇਹਨਾਂ ਨੂੰ ਕੋਈ ਰਜਗਾਰ ਦਾ ਸਾਧਨ ਨਹੀਂ ਸਰਕਾਰ ਨੂੰ ਬੇਨਤੀ ਕਰਦੇ ਇਹਨਾਂ ਦੀ ਮਾਦੀ ਮਦਦ ਕੀਤੀ ਜਾਵੇ ਜੀ ਇਕ ਤਾਂ ਉਹ ਵੀ ਹੈਂਡੀਕੈਪਟ ਨੇ ਕੰਮ ਵੀ ਕਰ ਸਕਦੇ। ਹਾਂਜੀ ਹਾਂ ਹੈਂਡੀਕੈਪਟ ਨੇ ਜੀ ਮੈਂ ਦੱਸਿਆ ਵੀ ਇਹਨਾਂ ਕੋਈ ਸਪੈਸ਼ਲ ਜੋ ਕੋਈ ਗਰਾਂਟਾ ਉਹ ਦਿੱਤੀ ਜਾਵੇ ਜਿਹੜਾ ਇਹ ਆਟਾ ਪਾਇਗਿਆ ਜਿਉ ਤਾਂ ਪੂਰਾ ਚਲੋ ਨਾ ਤੁਸੀਂ ਕਰ ਸਾਦੇ ਨੂੰ ਨਾ ਸਰਕਾਰਾਂ ਦਾ ਸਾਦੇ ਨੂੰ ਤਾਂ ਹੋ ਗਿਆ ਪਰ ਜਿਹੜੀ ਅਸੀਂ ਇਨਸਾਨੀਅਤ ਤੌਰ ਦੇ ਨਾਤੇ ਸਰਕਾਰ ਇਹਦੀ ਮਦਦ ਕਰ ਸਾਦੇ ਨੂੰ ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਆ ਜਿਹੜਾ ਇਹਨਾਂ ਨੇ ਪੈਸਾ ਲੈ ਕੇ 25 30 ਲੱਖ ਰੁਪਈਆ ਬੱਚੇ ਦੇ ਨੋਹ ਬਾਹਰ ਭੇਜੇ ਤੇ ਉਹ ਜਿਹਦਾ ਦੇਣਾ ਲੈਣਾ ਉਹ ਤਾਂ ਦੇ ਸਕਣ ਕਾਰਨ ਬੇਨਤੀ ਕਰਦੇ ਹੱਥ ਜੋੜ ਕੇ ਤੇ ਜਿਵੇਂ ਡੈੱਡ ਬੋਡੀ ਆ ਕੀ ਮੰਗ ਕਰਦੇ ਆ ਲਗਦਾ ਪਹਿਲੀ ਤਾਂ ਇਹਨਾਂ ਦੀ ਹੈ ਜੀ ਜਿਹੜਾ ਡੈਡ ਬੋਡੀ ਨੂੰ ਰਿਆਦ ਸਕਦੇ ਆ ਤਾਂ ਸਰਕਾਰਾਂ ਲੈ ਕੇ ਆਉਂਦੀ ਉਹਨਾਂ ਦਾ ਅੰਦਾਜ਼ਾ ਵੀ ਹੱਥ ਵੱੜਦਾ ਜਦੋਂ ਸਾਡੀਆਂ ਵੋਟਾਂ ਦੇ ਨਾਲ ਸਰਕਾਰਾਂ ਬਣਦੀਆਂ ਨੇ ਜੇ ਦੁੱਖ ਸੌਖੇ ਤੇ ਰਹਿੰਦਾ ਤਾਂ ਸਾਡਾ ਮਾਪੇ ਬਾਪ ਜਿਹੜਾ ਹੁੰਦਾ ਸਰਕਾਰ ਹੀ ਹੁੰਦੀ ਰਹੇ ਆ ਆਮ ਬੰਦਾ ਇਹ ਡੈਡ ਬੋਡੀ ਲਿਆ ਨਹੀਂ ਸਕਦਾ ਸਰਕਾਰ ਹੀ ਨੇ ਆਸਰਦਿਆਂ ਨੇ ਅਸੀਂ ਸਾਡੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਆਂ ਵੀ ਪੂਰੀ ਮਦਦ ਕਰਕੇ ਇਹਨਾਂ ਦੀ ਜਲਦੀ ਤੋਂ ਜਲਦੀ ਬੱਚੇ ਡੈਡ ਬੋਡੀ ਲਿਆਂਦੀ ਜਾਵੇ ਜਿਹਦੇ ਨਾਲ ਮਾਪੇ ਬਾਪ ਉਹਦਾ ਆਖਰੀ ਮਰੀਜ਼ਾ ਚਿਹਰਾ ਦੇਖਣ ਤੇ ਉਹਦਾ ਸੰਸਕਾਰ ਆਪਣੇ ਹੱਥੀਂ ਕਰਕੇ ਤੇ ਆਪਣਾ ਜੋ ਉਹਨਾਂ ਨੂੰ ਨੂੰ ਸ਼ਾਂਤੀ ਮਿਲੇ ਵੀ ਚਲੋ ਜਾਂਦੀ ਵਾਰੀ ਤਾਂ ਬੱਚੇ ਦੀ ਚਿਹਰਾ ਦੇਖ ਲਿਆ ਉਹਨਾਂ ਦੇ ਪੂਰੀ ਆਸ ਕੀਤੀ ਜਾਵੇ ਜੀ ਚੁੱਪ ਕਰ ਚੁੱਪ ਕਰ